ਵਾਸਤੇ ਤਿਆਰ ਕੀਤੀ ਹੈ। ਸੇਵਾਦਾਰਾਂ ਨਾਲ ਸਹਿਯੋਗ ਕਰੋ। ਸਾਧ ਸੰਗਤ, ਆਪ ਜੀ ਆਉਂਦੇ ਹੋ, ਨਮਸਕਾਰ ਕਰਦੇ ਹੋ, ਸੇਵਾਦਾਰ ਜਿੱਥੇ ਜਿੱਥੇ ਆਪ ਜੀ ਨੂੰ ਇਸ਼ਾਰਾ ਕਰਦੇ ਹਨ ਉੱਥੇ ਉੱਥੇ ਖਾਲੀ ਜਗ੍ਹਾ ਦੇਖ ਕੇ ਆਰਾਮ ਨਾਲ ਬੈਠੋ, ਰਸਤੇ ਦੇ ਵਿੱਚ ਨਾ ਬੈਠੋ। ਆਉਂਦੀਆਂ ਜਾਂਦੀਆਂ ਸੰਗਤਾਂ, ਜੋ ਸੰਗਤਾਂ ਮਹਾਰਾਜ ਨੂੰ ਨਮਸਕਾਰ ਕਰਨ ਆ ਰਹੀਆਂ ਕਿ ਨਮਸਕਾਰ ਕਰਕੇ ਜਾ ਰਹੀਆਂ, ਉਹਨਾਂ ਨੂੰ ਦਿੱਕਤ ਹੁੰਦੀ ਹੈ। ਰਸਤੇ ਵਿੱਚ ਨਾ ਬੈਠੋ, ਉੱਪਰ ਬਾਲਕਨੀ ਵਿੱਚ ਅਜੇ ਕਾਫੀ ਜਗ੍ਹਾ ਹੈ, ਉੱਥੇ ਬੈਠੋ। ਮਹਾਰਾਜ ਦੇ ਸਾਹਮਣੇ ਸਿੱਧੇ ਦਿਦਾਰੇ ਹੋ ਰਹੇ ਹਨ। ਥੱਲੇ ਇੱਕ ਹੋਰ ਹਾਲ ਹੈ ਬੇਸਮੈਂਟ ਦੇ ਵਿੱਚ, ਉੱਥੇ ਵੱਡੀਆਂ ਸਕਰੀਨਾਂ ਤੇ ਸੋਹਣੀਆਂ ਵਿਛਾਈਆਂ ਕੀਤੀਆਂ ਹੋਈਆਂ ਹਨ, ਉੱਥੇ ਬੈਠੋ। ਔਰ ਸਾਧ ਸੰਗਤ, ਆਪ ਜੀ ਜਿਵੇਂ ਕੁਝ ਸਾਲਾਂ ਤੋਂ ਬਹੁਤ ਸੋਹਣਾ ਪ੍ਰਬੰਧ ਕੀਤਾ ਹੈ, ਜਿੱਥੇ ਆਪਾਂ ਇੱਥੇ ਬੈਠ ਕਰਕੇ ਗੁਰੂ ਕੀ ਗੋਦ ਵਿੱਚ, ਘਰਾਂ ਵਿੱਚ ਬੈਠ ਕਰਕੇ, ਦੂਰ ਦੁਰੇਡੇ ਪ੍ਰਦੇਸ਼ਾਂ 'ਚ ਬੈਠ ਕਰਕੇ ਇਹਨਾਂ ਸਮਾਗਮਾਂ ਦਾ ਆਨੰਦ, ਕੀਰਤਨ ਦਾ, ਇਤਿਹਾਸ ਦੀਆਂ ਕਥਾ ਵਿਚਾਰਾਂ ਦਾ ਆਨੰਦ ਲੈਂਦੇ ਆ, ਉੱਥੇ ਨਾਲ ਦੀ ਨਾਲ ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਦੇ ਵਾਸਤੇ ਜੋ ਪ੍ਰਸ਼ਨੋਤਰੀ ਜੋ ਮੁਕਾਬਲੇ ਸ਼ੁਰੂ ਕੀਤੇ, ਆਨਲਾਈਨ ਮੁਕਾਬਲਾ ਹੈ। ਆਨਲਾਈਨ ਬੱਚਿਆਂ ਨੇ ਉੱਤਰ ਦੇਣਾ ਹੈ ਤਾਂ ਜੋ ਬੱਚਿਆਂ ਨੂੰ ਵੱਧ ਤੋਂ ਵੱਧ ਇਤਿਹਾਸ ਨਾਲ ਜੋੜਿਆ ਜਾ ਸਕੇ। ਉਹਦੇ ਵਾਸਤੇ ਇਸ ਵਾਰ ਫਿਰ ਜੋ ਗੂਗਲ ਫਾਰਮ ਉਹ ਇੰਟਰਨੈਟ ਦੇ ਉੱਤੇ, ਗੂਗਲ ਦੇ ਉੱਤੇ ਉਪਲਬਧ ਹਨ, ਪੰਜਾਬੀ ਵਿੱਚ ਵੀ ਹੈ, ਅੰਗਰੇਜ਼ੀ ਵਿੱਚ ਵੀ ਹੈ। ਸਿਆਣੇ ਵੀ ਇਹ ਭਰ ਸਕਦੇ ਹਨ ਔਰ ਛੋਟੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਉਹਨਾਂ ਨੂੰ ਤੇ ਜ਼ਰੂਰ ਭਰਨਾ ਚਾਹੀਦਾ। ਜਿਹੜੇ ਪ੍ਰਦੇਸ਼ਾਂ ਵਿੱਚ ਬੈਠੇ ਸਿੱਧਾ ਪ੍ਰਸਾਰਣ ਦੇਖ ਰਹੇ ਹਨ ਇੰਟਰਨੈਟ ਦੇ, ਟੀਵੀ ਦੇ ਮਾਧਿਅਮ ਰਾਹੀਂ, ਉਹ ਵੀ ਜ਼ਰੂਰ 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 ਆਪਣੇ ਬੱਚਿਆਂ ਨੂੰ ਇਹ ਫਾਰਮ ਜੋ ਹੈ ਸਵਾਲ ਜਵਾਬ ਦੇ ਕਰਕੇ ਭਰਵਾਉਣ ਔਰ ਨਾਲ ਦੀ ਨਾਲ ਉਹਨਾਂ ਨੂੰ ਜਿਹੜਾ ਇੱਕ ਸਰਟੀਫਿਕੇਟ ਹੈ ਉਹ ਵੀ ਨਾਲ ਦੀ ਨਾਲ ਪ੍ਰਾਪਤ ਹੋਵੇਗਾ। ਇਸ ਦੇ ਸਕਰੀਨ ਦੇ ਉੱਤੇ, ਟੀਵੀ ਦੀ ਸਕਰੀਨ ਤੇ, ਮੋਬਾਈਲਾਂ ਦੀ ਸਕਰੀਨ ਤੇ ਜੇਕਰ ਵੇਖ ਰਹੇ ਹੋ, ਜਿੱਥੇ ਵੀ ਦੇਖ ਰਹੇ ਹੋ, ਉਹਦੇ ਜੋ ਬਾਰ ਕੋਡ ਹੈ ਉਹ ਨਾਲ ਦੀ ਨਾਲ ਕਿਊ ਆਰ ਕੋਡ ਉਹ ਨਾਲ ਦੀ ਨਾਲ ਆ ਜਾਏਗਾ। ਤੋ ਸਾਧ ਸੰਗਤ ਜੀਓ, ਕਈ ਵਾਰੀ ਸੰਗਤਾਂ ਇਹ ਵੀ ਸ਼ਿਕਾਇਤ ਆ ਰਹੀ ਹੈ ਕਿ ਇੰਟਰਨੈਟ ਤੇ ਦੇਖਦੇ ਆ, ਟੀਵੀ ਤੇ ਦੇਖਦੇ ਆ, ਯੂਟਿਊਬ ਤੇ ਦੇਖ ਰਹੇ ਆ, ਘਰ ਵਿੱਚ ਬੈਠੇ ਹੋਏ ਤਾਂ ਐਡਸ ਆ ਰਹੀਆਂ ਨੇ। ਐਡਸ ਦੇ ਕਰਕੇ ਜਿਹੜਾ ਰਸ ਹੈ ਉਹ ਭੰਗ ਹੋ ਜਾਂਦਾ ਹੈ। ਤੋ ਇਹਦਾ ਇਹ ਹੱਲ ਹੈ ਕਿ ਜੋ ਸਫਰ ਏ ਸ਼ਹਾਦਤ ਕਾਫਲਾ ਦਾ ਪੇਜ ਹੈ ਫੇਸਬੁੱਕ ਉੱਤੇ, ਯੂਟਿਊਬ ਉੱਤੇ, ਸਫਰ ਏ ਸ਼ਹਾਦਤ ਕਾਫਲਾ ਦਾ ਅਫੀਸ਼ੀਅਲ ਜੋ ਪੇਜ ਹੈ ਉਹਦੇ ਉੱਤੇ ਜਾ ਕੇ ਤੁਸੀਂ ਦੇਖੋਗੇ ਉਹ ਮਸ਼ਹੂਰੀਆਂ ਜਿਹੜੀਆਂ ਹਨ, ਐਡਾਂ ਬਿਲਕੁਲ ਨਹੀਂ ਆਉਣਗੀਆਂ, ਰਸ ਭੰਗ ਨਹੀਂ ਹੋਗਾ। ਜਾਂ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਦਾ ਵੀ ਯੂਟਿਊਬ ਉੱਤੇ ਪੇਜ ਹੈ, ਚੈਨਲ ਬਣਿਆ ਹੋਇਆ ਹੈ, ਉਹਦੇ ਉੱਤੇ ਦੇਖ ਸਕਦੇ ਹੋ, ਮਸ਼ਹੂਰੀਆਂ ਨਹੀਂ ਆਉਣਗੀਆਂ। ਤੋ ਇਹ ਆਪ ਜੀ ਦੇ ਸਨਮੁਖ ਬੇਨਤੀਆਂ ਹਨ। ਗੁਰੂ ਕੇ ਪਿਆਰ ਵਾਲੇ ਕੀਰਤਨੀਏ ਮਹਾਰਾਜ ਦੀ ਹਜ਼ੂਰੀ ਵਿੱਚ ਸਜੇ ਹਨ। ਆਓ ਪਿਆਰ ਸਤਿਕਾਰ ਸਹਿਤ ਇਸੇ ਤਰ੍ਹਾਂ ਬਾਣੀ ਦੇ ਨਾਲ ਜੁੜੇ ਰਹੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਏਤੀ ਮਾਰ ਪਈ ਕਰ ਲਾਣੇ, ਏਤੀ ਮਾਰ ਪਈ ਕਰ ਲਾਣੇ, ਤੈਂ ਕੀ ਦਰਦ ਨ ਆਇਆ, ਤੈਂ ਕੀ ਦਰਦ ਨ ਆਇਆ, ਤੈਂ ਕੀ ਦਰਦ ਨ ਆਇਆ, ਤੈਂ ਕੀ ਦਰਦ ਪਈ ਕਰ ਲਾਣੇ, ਏਤੀ ਮਾਰ ਪਈ ਦਰਦ ਨ ਆਇਆ, ਤੈਂ ਕੀ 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 ਦਰਦ ਨ ਆਇਆ। ਖੁਰਾਸਾਨ ਖਸਮਾਂ ਨਾ ਕੀਆ, ਹਿੰਦੁਸਤਾਨ ਚੜਾਇਆ। ਆਪੇ ਦੋਸ਼ ਨਾ ਦੇਈ ਕਰਤਾ, ਜਮ ਕਰ ਮੁਗਲ ਚੜਾਇਆ। ਆਪੇ ਦੋਸ਼ ਨਾ ਦੇਈ ਕਰਤਾ, ਜਮ ਕਰ ਮੁਗਲ ਚੜਾਇਆ, ਜਮ ਕਰ ਮੁਗਲ ਚੜਾਇਆ, ਜਮ ਕਰ ਮੁਗਲ ਚੜਾਇਆ। ਏਤੀ ਮਾਰ ਪਈ ਕਰ ਲਾੜੇ, ਏਤੀ ਮਾਰ ਪਈ ਕਰ ਲਾੜੇ, ਤੈਂ ਕੀ ਦਰਦ ਨ ਆਇਆ, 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 ਤੈਂ ਕੀ ਦਰਦ ਨ ਆਇਆ।
ਕਰਤਾ ਤੂੰ ਸਭਨਾ ਕਾ ਸੋਈ, ਤੂੰ ਸਭਨਾ ਕਾ ਸੋਈ। ਕਰਤਾ ਤੂੰ ਸਭਨਾ ਕਾ ਸੋਈ, ਤੂੰ ਸਭਨਾ ਕਾ ਸੋਈ। ਜੇ ਸਕਤਾ ਸਕਤੇ ਕੋ ਮਾਰੇ, ਤਾ ਮਨ ਰੋਸ ਨਾ ਹੋਈ। ਜੇ ਸਕਤਾ ਸਕਤੇ ਕੋ ਮਾਰੇ, ਤਾ ਮਨ ਰੋਸ ਨਾ ਹੋਈ, ਤਾ ਮਨ ਰੋਸ ਨਾ ਹੋਈ, ਤਾ ਮਨ ਰੋਸ ਨਾ ਹੋਈ, ਤਾ ਮਨ ਰੋਸ ਨਾ ਹੋਈ। ਏਤੀ ਮਾਰ ਪਈ ਕਰ ਲਾਣੇ, ਏਤੀ ਮਾਰ ਪਈ ਕਰ ਲਾਣੇ, ਤੈ ਕੀ ਦਰਦ ਨ ਆਇਆ, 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 ਤੈ ਕੀ ਦਰਦ ਨ ਆਇਆ। ਸਕਤਾ ਸਿਹੋ ਮਰ ਪੈ ਵਕੈ, ਖਸਮੈ ਸਾ ਪੁਰਸਾਈ। ਰਤਨ ਵਿਗਾੜ ਵਿਗੋਏ ਕੁੱਤੀ, ਮੋਇਆ ਸਾਰ ਨਾ ਕਾਈ। ਰਤਨ ਵਿਗਾੜ ਵਿਗੋਏ ਕੁੱਤੀ, ਮੋਇਆ ਸਾਰ ਨਾ ਕਾਈ।
ਆਪੇ ਜੋੜ ਵਿਛੋੜੇ ਆਪੇ, ਵੇਖ ਤੇਰੀ ਵਡਿਆਈ। ਆਪੇ ਜੋੜ ਵਿਛੋੜੇ ਆਪੇ, ਵੇਖ ਤੇਰੀ ਵਡਿਆਈ, ਵੇਖ ਤੇਰੀ ਵਡਿਆਈ, ਵੇਖ ਤੇਰੀ ਵਡਿਆਈ। ਏਤੀ ਮਾਰ ਪਈ ਕਰ ਲਾਣੇ, ਏਤੀ ਮਾਰ ਪਈ ਕਰ ਲਾਣੇ, ਤੈਂ ਕੀ ਦਰਦ ਨ ਆਇਆ, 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 ਤੈਂ ਕੀ ਦਰਦ ਨ ਆਇਆ। ਜੇ ਕੋ ਨਾਉ ਕਰਾਏ ਵੱਡਾ, ਸਾਧ ਕਰੇ ਮਨ ਭਾਣੇ। ਖਸਮੈ ਨਗਰੀ ਕੀੜਾ ਆਵੈ, ਜੇ ਤੇ ਚੁਗੈ ਦਾਣੇ। ਮਰ ਮਰ ਜੀਵੈ ਤਾਂ ਕਿਛ ਪਾਏ, ਨਾਨਕ ਨਾਮ ਵਖਾੜੇ। ਮਰ ਮਰ ਜੀਵੈ ਤਾਂ ਕਿਛ ਪਾਏ, ਨਾਨਕ ਨਾਮ ਵਖਾੜੇ, ਨਾਨਕ ਨਾਮ ਵਖਾੜੇ, ਨਾਨਕ ਨਾਮ ਵਖਾੜੇ। ਏਤੀ ਮਾਰ ਪਈ ਕਰ ਲਾਣੇ, ਏਤੀ ਮਾਰ ਪਈ ਕਰ ਲਾਣੇ, ਤੈਂ ਕੀ ਦਰਦ ਨ ਆਇਆ, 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 ਤੈਂ ਕੀ ਦਰਦ ਨ ਆਇਆ। ਖੁਰਾਸਾਨ ਖਸਮਾਂ ਨਾ ਕੀਆ, ਹਿੰਦੁਸਤਾਨ ਡਰਾਇਆ। ਆਪੈ ਦੋਸ਼ ਨਾ ਦੇਈ ਕਰਤਾ, ਜਮ ਕਰ ਮੁਗਲ ਚੜਾਇਆ। ਆਪੈ ਦੋਸ਼ ਨਾ ਦੇਈ ਕਰਤਾ, ਜਮ ਕਰ ਮੁਗਲ ਚੜਾਇਆ, ਜਮ ਕਰ ਮੁਗਲ ਚੜਾਇਆ, ਜਮ ਕਰ ਮੁਗਲ ਚੜਾਇਆ। ਏਤੀ ਮਾਰ ਪਈ ਕਰ ਲਾਣੇ, ਏਤੀ ਮਾਰ ਪਈ ਕਰ ਲਾਣੇ, ਤੈਂ ਕੀ ਦਰਦ ਨ ਆਇਆ, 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 ਤੈਂ ਕੀ ਦਰਦ ਨ ਆਇਆ। ਵਾਹਿਗੁਰੂ।